ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਟੈਨਸ਼ਨ ਆਪਾਂ ਕਿਉਂ ਲੈਣੀ? ਜਦੋਂ ਆਪਾਂ ਨੂੰ ਦੂਜੇ ਟੈਨਸ਼ਨ ਦਿੰਦੇ ਆ, ਫਿਰ ਆਪਾਂ ਕਾਹਤੋਂ ਟੈਨਸ਼ਨ ਲਈਏ ਵੀ? ਖਾਮਖਾਹ ਹੀ ਟੈਨਸ਼ਨ ਦਿੰਦੇ ਆ। ਆਪਾਂ ਜਦੋਂ ਕੋਈ ਚੰਗਾ ਕੰਮ ਕਰਨ ਲੱਗਦੇ ਆ ਨਾ, ਛੋਟੇ ਤੋਂ ਛੋਟਾ ਕੰਮ ਕਰਨ ਲੱਗੋ, ਪਹਿਲਾਂ ਆਪਾਂ ਆਪਦਿਆਂ ਨੂੰ ਦੱਸਦੇ ਹਾਂ, ਪਹਿਲਾਂ ਆਪਾਂ ਘਰੇ ਦੱਸਦੇ ਹਾਂ, ਫਿਰ ਆਪਾਂ ਆਪਦੇ ਰਿਸ਼ਤੇਦਾਰਾਂ ਨੂੰ ਦੱਸਦੇ ਹਾਂ। ਰਿਸ਼ਤੇਦਾਰਾਂ ਦੇ ਵਿੱਚ ਕੁਛ ਨੇੜੇ ਦੇ ਰਿਸ਼ਤੇਦਾਰ ਹੁੰਦੇ ਆ, ਕੁਛ ਦੂਰ ਦੇ। ਵੈਸੇ ਤਾਂ ਮੰਨਣ ਦੇ ਸਾਰੇ ਆ, ਜੇ ਵਰਤੋ ਤਾਂ ਸਾਰੇ ਨੇੜੇ ਦੇ ਆ, ਜੇ ਨਾ ਵਰਤੋ ਤਾਂ ਦੂਰ ਦੇ ਆ, ਕਿਉਂਕਿ ਸਾਰੇ ਆਪਦੇ ਭੈਣ ਭਾਈ ਹੀ ਹੁੰਦੇ ਆ। ਕੋਈ ਦਾਦੀ ਦੇ ਰਿਸ਼ਤੇ, ਕੋਈ ਸਾਸੂ ਮਾਂ ਦੇ ਰਿਸ਼ਤੇ, ਕੋਈ ਮਾਂ ਦੇ ਰਿਸ਼ਤੇ, ਕੁਛ ਆਪਦੇ ਭੈਣ ਭਰਾ, ਕਿ ਸਾਰੇ ਹੁੰਦੇ ਆਪਦੇ ਹੀ ਆ। ਪਰ ਕਿੱਥੋਂ ਤੱਕ ਆਪਦੇ ਆ? ਅੱਜ ਤੱਕ। ਅੱਜ ਕੱਲ੍ਹ ਤਾਂ ਸਿਰਫ ਵਿਆਹ ਸ਼ਾਦੀਆਂ 'ਚ, ਮਰਗ ਦੇ ਭੋਗਾਂ ਤੱਕ, ਅਤੇ ਇੱਕ ਦੂਜੇ ਦਾ ਦੁੱਖ ਸੁੱਖ ਤਾਂ ਫਰੋਲਦੇ ਨੇ ਜੇ ਅਗਲਾ ਆਇਆ ਹੋਊਗਾ, ਵੈਸੇ ਨਹੀਂ। ਬਸ ਇੱਥੋਂ ਤੱਕ ਆ ਸਿਰਫ ਆਪਣੇ ਰਿਸ਼ਤੇਦਾਰ, ਉਹ ਵੀ ਵਿਆਹ ਦੇ ਵਿੱਚ ਆਏ ਹੋਣ ਅਤੇ ਕੱਲ੍ਹ ਨੂੰ ਵੀ ਜੇ ਕੋਈ ਗੱਲ ਬਣ ਗਈ ਤਾਂ ਚਾਰ ਜਾਣੇ ਬੰਦਿਆਂ ਦੇ ਵਿੱਚ ਗੱਲ ਹੋ ਸਕਦੀ ਆ, ਕਿਉਂਕਿ ਆਮ ਗੱਲ ਹੀ ਚੱਲ ਰਹੀ ਹੈ। ਜੇ ਵਿਆਹ ਦੇ ਵਿੱਚ ਵੀ ਉਹਨੇ ਇਕੱਠ ਕੀਤਾ ਨਹੀਂ, ਉਹਨੇ ਤਾਂ ਕੁਛ ਕੀਤਾ ਨਹੀਂ, ਸੱਦਣੇ ਪੈਂਦੇ ਆ ਅਤੇ ਇੱਕ ਦੂਜੇ ਨੂੰ ਬਸ ਉਹਨੇ ਸੱਦਿਆ ਅਤੇ ਆਪਾਂ ਸੱਦਿਆ ਤਾਂ ਜਾਂਦੇ ਨੇ। ਚਲੋ ਕੰਮ ਆਪਣੇ ਟੋਪਿਕ 'ਤੇ ਅੱਗੇ। ਗੱਲ ਇਹ ਆ ਵੀ ਜਦੋਂ ਕੋਈ ਆਪਾਂ ਕੰਮ ਸ਼ੁਰੂ ਕਰਨਾ ਨਾ, ਤਾਂ ਆਪਾਂ ਪਹਿਲਾਂ ਘਰਦਿਆਂ ਨੂੰ ਦੱਸਦੇ ਹਾਂ। ਪਹਿਲੀ ਗੱਲ ਤਾਂ ਖਾਸ ਕਰਕੇ ਪਿੰਡਾਂ ਦੇ ਵਿੱਚ ਘਰ ਦੇ ਸਪੋਰਟ ਹੀ ਨਹੀਂ ਕਰਦੇ। ਕਹਿਣਗੇ, ਲੈ ਤੈਨੂੰ ਬੜਾ ਚੱਜ ਆ, ਦਿਮਾਗ ਹੈਗਾ ਤੇਰੇ 'ਚ, ਤੂੰ ਕਿੱਥੋਂ ਕਰਨ ਵਾਲਾ ਇਹ ਕੰਮ, ਤੈਨੂੰ ਕਿੱਥੋਂ ਚੱਜ ਆ, ਤੈਨੂੰ ਤਾਂ ਦਿਮਾਗ ਹੀ ਹੈ ਨਹੀਂ ਗਾ ਤੇਰਾ। ਯਾਨੀ ਕਿ ਪਹਿਲਾਂ ਸੌ ਕੁਛ ਬੋਲਦੇ ਨੇ। ਚਲੋ ਵੀ ਜੇ ਕੰਮ ਕਰਨ ਵੀ ਲੱਗ ਪਓ ਧੱਕੇ ਨਾਲ, ਫਿਰ ਰਿਸ਼ਤੇਦਾਰ ਜੇ ਉਹਨਾਂ ਨੂੰ ਦੱਸ ਦਿਓ, ਹੁੱਬ ਕੇ ਦੱਸੋ ਵੀ ਆਪਾਂ ਕਈ ਦੱਸ ਹੀ ਦਿੰਦੇ ਹਾਂ ਵੀ ਸਪੋਰਟ ਕਰਨਗੇ, ਘਰਦਿਆਂ ਨੂੰ ਆ ਕੇ ਸਮਝਾਉਣਗੇ, ਸਾਡੇ ਬਾਪੂ ਨੂੰ ਆ ਕੇ ਸਮਝਾ ਦੇਣ, ਸਾਡਾ ਬਾਪੂ ਲੜਦਾ। ਅਤੇ ਰਿਸ਼ਤੇਦਾਰ ਤਾਂ ਆਪ ਨਾਲ ਬਾਪੂ ਦੇ ਹੋ ਜਾਂਦੇ ਨੇ। ਦੇਖਿਆ ਹੀ ਹੈ ਤੁਸੀਂ। ਜੇ ਮੰਨ ਲਓ ਮੁੰਡੇ ਨੇ ਕਹਿ ਤਾ ਵੀ ਪੜ੍ਹਦਾ ਪਿਆ ਗਾ, ਉਹਨੇ ਮੁੰਡੇ ਨੇ ਕਹਿ ਤਾ ਮੈਂ ਖੇਡਾਂ ਦੇ ਵਿੱਚ ਲੱਗਣਾ, ਅਤੇ ਬਾਪੂ ਕਦੇ ਨਹੀਂ ਮੰਨਦਾ। ਉਹ ਮੈਂ ਤੈਨੂੰ ਜਾਣਦਾ, ਖੇਡਾਂ ਨੂੰ, ਖੇਡਣ ਵਾਲਿਆਂ ਨੂੰ ਹੱਡ ਪੈਰ ਤੁੜਾ ਕੇ ਬਹਿ ਜਾਏਗਾ, ਸਿੱਧਾ ਹੋ ਕੇ ਪੜ੍ਹ ਲਾ ਤੂੰ। ਇਸ ਤਰ੍ਹਾਂ ਬੋਲਣਾ। ਅੱਜ ਕੱਲ੍ਹ ਦੇ ਤਾਂ ਚਲੋ ਮਾਂ ਬਾਪ ਕਈ ਹੈਗੇ ਆ ਜੋ ਕਿ ਬੱਚਿਆਂ ਦਾ ਪਤਾ ਹੁੰਦਾ ਵੀ ਬੱਚਿਆਂ ਨੂੰ ਖੇਡਾਂ ਵੀ ਨਾਲ ਜ਼ਰੂਰੀ ਨੇ। ਪਹਿਲਾਂ ਦੇ 80-90 ਵਾਲਿਆਂ ਦੀ ਗੱਲ ਕਰਦੇ ਹਾਂ। ਅਤੇ ਮਾਂ ਬਾਪ ਪਹਿਲਾਂ ਤਾਂ ਪਿਓ ਮੰਨਿਆ ਨਹੀਂ, ਫਿਰ ਉਹਨਾਂ ਨੇ ਰਿਸ਼ਤੇਦਾਰਾਂ ਨੂੰ ਦੱਸਿਆ। ਪਹਿਲਾਂ ਤੋਂ ਪਹਿਲਾਂ ਭੂਆ ਨੂੰ ਦੱਸਦੇ ਹੁੰਦੇ ਆ ਵੀ ਸ਼ਾਇਦ ਬਾਪੂ ਨੂੰ ਆ ਕੇ ਸਮਝਾ ਲਏ।
ਭੂਆ ਨੇ ਤਾਂ ਆਪ ਲੱਗ ਜਾਣਾ, "ਨਾ ਵੀਰ, ਚੁੱਪ ਕਰਕੇ ਆਪਦੇ ਪਿਓ ਦੇ ਆਖੇ ਲੱਗ, ਪੜ੍ਹ ਲਿਖ ਲੈ, ਕੁਛ ਬਣ ਜਾ, ਧੱਕੇ ਖਾਂਦਾ ਫਿਰੇਂਗਾ, ਖੇਡਾਂ ਨੇ ਕੀ ਦੇਣਾ ਤੈਨੂੰ?" ਚਲੋ ਵੀ ਸੁਪਨੇ ਉਹਨਾਂ ਨੇ ਤੋੜਤੇ। ਉਦੋਂ 80-90 ਵਾਲਿਆਂ ਦੀ ਗੱਲ ਆ ਵੀ ਉਹਨਾਂ ਦੇ ਸੁਪਨੇ ਉਦੋਂ ਸਾਰੇ ਰਿਸ਼ਤੇਦਾਰਾਂ ਨੇ ਨਾਲ ਰਲ ਕੇ ਬਾਪੂ ਦੇ ਤੋੜੇ ਆ। ਜੋ ਮਾਮਾ ਫੁੱਫੀ ਨੂੰ ਦੱਸਿਆ, ਫਿਰ ਨਾਨਕਿਆਂ ਨੂੰ ਦੱਸਦਾ। ਨਾਨਕਿਆਂ ਨੂੰ ਬਾਅਦ 'ਚ ਦੱਸਦੇ ਆ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਮੇਰੇ ਸਾਲਿਆਂ ਨੂੰ ਕੀ ਚੱਜ ਆ। ਅਤੇ ਫਿਰ ਮਾਮਾ ਆ ਕੇ ਸਪੋਰਟ ਕਰਦਾ, ਵਿਚਾਰਾ ਮਾੜਾ ਮੋਟਾ ਬੋਲਦਾ, ਫਿਰ ਜਵਾਕ ਨੂੰ, ਆਪਦੇ ਭਾਂਜੇ ਨੂੰ ਸਮਝਾ ਕੇ ਜਾਂਦਾ, "ਭਾਂਜਿਆ ਤੂੰ ਸਿਆਣਾ, ਚੱਲ ਤੂੰ ਮੰਨ ਜਾ, ਤੇਰੇ ਤਾਂ ਪਿਓ ਦਾ ਸੁਭਾਅ ਹੀ ਇਸ ਤਰ੍ਹਾਂ ਗਾ।" ਚਲੋ ਉਹ ਵੀ ਚੁੱਪ ਕਰਾ ਜਾਂਦਾ। ਸੋ ਕੁੱਲ ਮਿਲਾ ਕੇ 80-90 ਵਾਲਿਆਂ ਦੇ ਤਾਂ ਸੁਪਨੇ ਉੱਥੇ ਖਤਮ ਕਰ ਦਿੱਤੇ ਸੀ। ਕੋਈ ਹੈ ਜੋ ਆਪਦੀ ਮਰਜ਼ੀ ਨਾਲ ਕਿਸੇ ਨੇ ਕੁਝ ਵੀ ਕੀਤਾ ਅਤੇ ਉਹੀ ਕਾਮਯਾਬ ਹੋ ਗਿਆ, ਅਤੇ ਨਹੀਂ ਜੇਕਰ ਆਪਦੇ ਪਿਓ ਦੇ ਕਹਿਣੇ ਦੇ ਵਿੱਚ ਸਾਰਿਆਂ ਨੇ ਰਲ ਕੇ ਉਹਨਾਂ ਦੇ ਸੁਪਨੇ ਖਤਮ ਕਰ ਦਿੱਤੇ ਅਤੇ ਅੱਜ ਉਹ ਪਿਸ ਰਿਹਾ ਇੰਨੇ ਮਹਿੰਗਾਈ ਦੇ ਵਿੱਚ ਉਹ ਵਾਲਾ ਬੱਚਾ। ਪਰ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਚਲੋ ਉਹੀ 80-90 ਵਾਲਾ ਸੋਚਦਾ, ਮੈਂ ਹੁਣ ਤਾਂ ਕੁਛ ਕਰ ਲਾਂ, ਸੋਸ਼ਲ ਮੀਡੀਆ ਆ ਗਿਆ, ਚੱਲ ਬੈਠਾ ਇੱਥੇ ਹੀ ਕੁਛ ਕਰ ਲਾਂ। ਮੇਰੇ ਵਰਗੇ ਨੇ ਸੋਚਿਆ ਵੀ ਚਲੋ ਚੈਨਲ ਹੀ ਬਣਾ ਲੈਂਦੇ ਹਾਂ। ਘਰਦਿਆਂ ਨੇ ਫਿਰ ਨਾ ਸਪੋਰਟ ਕੀਤੀ, "ਕਰਾਵਾਂ ਤੈਨੂੰ ਕੁੱਤੇ ਕੰਮ, ਹੁਣ ਤੇਰੀ ਉਮਰ ਆ, ਸਿਆਣਾ ਬਿਆਣਾ, ਜਵਾਕ ਜੱਲੇ ਵਿਆਹੁਣ ਵਾਲੇ ਆ ਬਰੋਬਰ ਦੇ।" ਚਲੋ ਵੀ ਚੱਲ ਬਾਪੂ ਨੂੰ ਕਿਹੜਾ ਪਤਾ ਚੱਲਣਾ, ਚਲੋ ਬਣਾ ਲਿਆ। ਰਿਸ਼ਤੇਦਾਰਾਂ ਨੂੰ ਹੁੱਬ ਕੇ ਦੱਸਦਾ ਵੀ ਮੇਰੀ ਸਪੋਰਟ ਕਰਿਓ, ਮੈਨੂੰ ਫੋਲੋ ਕਰਿਓ। ਦੱਸ ਤਾਂ ਦਿੱਤਾ, ਰਿਸ਼ਤੇਦਾਰਾਂ ਨੇ ਫੋਲੋ ਤਾਂ ਕੀ ਕਰਨਾ ਸੀ, ਸਿਰ ਨਜ਼ਰ ਤਾਂ ਕੀ ਰੱਖਣੀ ਸੀ। ਉਹਨਾਂ ਨੇ ਆਖਿਆ ਸੀ ਨਜ਼ਰ ਰੱਖਿਓ, ਜਦੋਂ ਆਇਆ ਕਰੇ ਵੀਡੀਓ ਦੇਖਿਆ ਕਰੋ। ਨਜ਼ਰ ਤਾਂ ਕੀ ਰੱਖਣੀ ਸੀ, ਨਿਗਾਹ ਰੱਖਣ ਲੱਗ ਪਏ। ਨਾ ਫੋਲੋ, ਨਾ ਲਾਈਕ, ਨਾ ਸਬਸਕ੍ਰਾਈਬ, ਨਾ ਗੱਲ ਸੁਣਨੀ ਵੀ ਅਗਲਾ ਕਹਿ ਕੀ ਰਿਹਾ ਗਾ, ਵੀ ਚੰਗਾ ਦਿਖਾ ਰਿਹਾ ਕੁਛ ਕਿ ਮਾੜਾ ਦਿਖਾ ਰਿਹਾ, ਨਾ ਉਹ ਨਹੀਂ। ਲੈ ਇਹ ਤਾਂ ਵਿਹਲਾ ਹੀ ਬੈਠਾ ਰਹਿੰਦਾ 24 ਘੰਟੇ ਫੋਨ 'ਤੇ, ਜਦੋਂ ਦੇਖੋ ਇਹ ਤਾਂ ਆਹ ਕੀ ਪਾਈ ਜਾਂਦਾ ਰਹਿੰਦਾ ਵਿਹਲਾ ਬੈਠਾ, ਸਾਨੂੰ ਤਾਂ ਚਲਾਉਣਾ ਹੀ ਨਹੀਂ ਆਉਂਦਾ, ਇਹ ਤਾਂ ਵਿਹਲੀ ਬੈਠੀ ਨੂੰ ਕੋਈ ਕੰਮ ਹੀ ਨਹੀਂ। ਸੋ ਜੇਕਰ ਚਲੋ ਮਿੰਨਤਾਂ ਕਰਕੇ ਕਿਸੇ ਇੱਕ ਅੱਧੇ ਜਾਣੇ ਨੂੰ ਆਪਦੇ ਮਗਰ ਲਾ ਲਿਆ ਵੀ ਭਾਈ ਮੇਰਾ ਟਾਈਮ ਜਿਹਾ ਹੋ ਜਾਊਗਾ, ਤੁਹਾਡੇ ਘਰੇ ਵਾਈਫਾਈ ਆ, ਚਲੋ ਟਾਈਮ ਕਢਾ ਦਿਓ। ਚਲੋ ਅਗਲੇ ਨੇ ਚਲੋ ਆਪਣੀਆਂ ਦੇਖ ਲਈਆਂ ਰੀਲਾਂ, ਕਿਸੇ ਇੱਕ ਨੇ, ਉਹ ਵੀ ਆਪਣੀ ਏਜ ਵਾਲੇ ਨੇ, ਕਿਸੇ ਨੇ ਦੇਖ ਲਈਆਂ, ਚਲੋ ਵੀ ਉਹ ਇਸ ਤਰ੍ਹਾਂ ਬਣ ਜੂ। ਪਹਿਲਾਂ ਤਾਂ ਆਪ ਸ਼ੁਰੂ ਕਰ ਲਿਆ। ਮੰਨ ਲਾ ਕਿਸੇ ਰਿਸ਼ਤੇਦਾਰ ਨੇ ਵੀ ਸ਼ੁਰੂ ਕੀਤਾ ਇਹ ਕੰਮ ਅਤੇ ਉਹਨਾਂ ਨੇ ਆਪਣੀ ਸਪੋਰਟ ਕਰਾਤੀ, ਆਪਾਂ ਉਹਨਾਂ ਦੀ ਕਰਾਤੀ।
ਉਹਦੀ ਆਪਦੇ ਘਰੇ ਚੱਲਦੀ ਹੈ ਤੇ ਉਹ ਆਪਣੇ 'ਤੇ ਫਿਰ ਉਹਦੀ ਨਿਗਾਹ ਸ਼ੁਰੂ ਹੋ ਜਾਂਦੀ ਹੈ। ਲੈ, ਉਹ ਤਾਂ ਇੰਨਾ ਵਿਹਲਾ ਗਾ, ਪਤਾ ਨਹੀਂ ਕਿਹਦੇ ਨਾਲ ਗੱਲਾਂ ਮਾਰਦਾ ਰਹਿੰਦਾ, ਲੈ ਉਹ ਤਾਂ ਐਂ ਕਰਦਾ, ਉਹ ਤਾਂ ਯੋ ਕਰਦਾ, ਪਤਾ ਨਹੀਂ ਕੀ ਕੁਛ ਬੋਲਦੇ ਨੇ। ਵੀ ਤੁਸੀਂ ਆਪਦੇ ਕੰਮ ਨਾਲ ਕੰਮ ਮਤਲਬ ਰੱਖੋ, ਤੁਹਾਡੇ 'ਤੇ ਕੋਈ ਜਾਂਦਾ, ਤੁਹਾਨੂੰ ਕੋਈ ਬੋਲਦਾ ਵੀ ਤੁਸੀਂ ਲਾਈਵ ਹੋ ਕੇ ਤੁਸੀਂ ਵੀਡੀਓ ਦੇ ਵਿੱਚ ਆਹ ਕੁਛ ਦਿਖਾ ਰਹੇ ਹੋ, ਤੁਹਾਡਾ ਕੀ ਮਤਲਬ ਆ? ਤੁਹਾਡੇ ਵੀਡੀਓ 'ਚ ਕੁਛ ਨਹੀਂ ਕਦੇ ਤੁਹਾਨੂੰ ਰੋਕਿਆ ਟੋਕਿਆ ਹੈ ਜਿਹੜਾ ਤੁਸੀਂ ਆ ਕੇ ਇੱਧਰ ਰੋਕਦੇ ਟੋਕਦੇ ਹੋ? ਜਾਂ ਕਈ ਰਿਸ਼ਤੇਦਾਰ ਤਾਂ ਇਸ ਤਰ੍ਹਾਂ ਦੀਆਂ ਲੱਤਾਂ ਖਿੱਚਦੇ ਨੇ, ਪਤਾ ਨਹੀਂ ਕਿਹੋ ਜਿਹੇ ਕੰਮ ਦੇ ਵਿੱਚ ਇਹ ਪੈ ਗਏ ਨੇ। ਇਹ ਤਾਂ ਹੁਣ ਮਾੜਾ ਕੰਮ ਹੁੰਦਾ ਜਿਵੇਂ। ਆਪ ਕਿਸੇ ਨੇ ਚੱਜ ਦਾ ਕੰਮ ਕੀਤਾ ਨਹੀਂ ਹੁੰਦਾ, ਆਪ ਫੋਨ 'ਚੋਂ ਕੰਨ ਨਾਲੋਂ ਲਾਹੁੰਦੇ ਨਹੀਂ ਹੁੰਦੇ। ਜਿਹੜੇ ਸ਼ਖਸ ਕੰਨ ਨਾਲੋਂ ਫੋਨ ਲਾਹੁੰਦੇ ਨਾ ਨਾ ਹੋਣ, ਉਹ ਦੂਜੇ ਦੇ ਬਣੇ ਹੋਏ ਚੈਨਲ 'ਤੇ ਟੱਪਦੇ ਬਹੁਤ ਆ, ਕਿਉਂਕਿ ਉਹਨਾਂ ਨੂੰ ਆਪ ਨੂੰ ਤਾਂ ਕੁਛ ਕਰਨਾ ਆਉਂਦਾ ਨਹੀਂ, ਪਾਉਣਾ ਕਤਰਨਾ ਆਉਂਦਾ ਨਹੀਂ। ਉਹਨਾਂ ਨੂੰ ਢਿੱਡ 'ਚ ਤਾਂ ਐਂ ਹੁੰਦਾ ਪਤਾ ਨਹੀਂ ਕਿੰਨੀ ਕਮਾਈ ਕਰ ਰਿਹਾ, ਮਗਰ ਉਹ ਟੋਕ ਰੋਕ ਜ਼ਰੂਰ ਰਿਹਾ ਹੁੰਦਾ। ਸੋ ਇਹੋ ਜਿਹਿਆਂ ਨੂੰ ਨਾ ਇਗਨੋਰ ਕਰ ਦਿਓ। ਮੈਂ ਤਾਂ ਇਹੀ ਹੀ ਸੁਝਾਅ ਦੇਣਾ ਤੁਹਾਨੂੰ, ਜੇ ਤੁਹਾਨੂੰ ਲੱਗਦਾ ਤੁਹਾਨੂੰ ਕੋਈ ਰੋਕ ਰਿਹਾ, ਤੁਹਾਨੂੰ ਕੋਈ ਟੋਕ ਰਿਹਾ, ਚੁੱਪ ਕਰਕੇ, ਪਹਿਲੀ ਗੱਲ ਤਾਂ ਸੱਚ ਦਾ ਜ਼ਮਾਨਾ ਨਹੀਂ, ਛਿੱਤਰ ਪੈਂਦੇ ਨੇ। ਜੇ ਤੁਸੀਂ ਦੱਸ ਕੇ ਕਿਸੇ ਨੂੰ ਚੈਨਲ ਬਣਾਓਗੇ, ਕੋਈ ਵੀ ਕੰਮ ਕਰੋਗੇ, ਮੰਨ ਲਓ ਘਰੇ ਕੋਈ ਕੰਮ ਕਰਨ ਲੱਗ ਪਏ ਹੋ, ਜੇ ਤੁਹਾਡੇ ਘਰੇ ਪਸ਼ੂ ਹੈ, ਤੁਸੀਂ ਦੁੱਧ ਦਾ ਕੰਮ ਕਰਨ ਲੱਗ ਪਏ ਹੋ, ਦਹੀਂ ਵੇਚਣ ਲੱਗ ਪਏ ਹੋ, ਦਹੀਂ ਬਣਾ ਕੇ, ਲੱਸੀ ਬਣਾ ਕੇ, ਮੱਖਣ ਬਣਾ ਕੇ ਵੇਚਣ ਲੱਗ ਪਏ ਹੋ ਨਾ, ਤੁਹਾਡੇ 'ਤੇ ਉੱਥੇ ਵੀ ਟੱਪਣਗੇ, ਲੈ ਇਹ ਤਾਂ ਮੂਤ 'ਚੋਂ ਮੱਛੀਆਂ ਭਾਲਦੀ ਹੈ, ਇਹ ਤਾਂ ਲੱਸੀ ਵੇਚਣ ਲੱਗ ਪਈ। ਵੀ ਪੁੱਛਣ ਵਾਲਾ ਹੋਵੇ, ਲੱਸੀ ਵੇਰ ਮੁੱਲ ਲਿਆ ਕੇ ਦੇਖ ਲਓ, 10 ਰੁਪਿਆਂ ਦੇ ਮਾੜੇ ਮਾੜੇ ਗਲਾਸ ਮਿਲਦੇ ਨੇ। ਤੇ ਜੇ ਕੋਈ ਘਰੇ ਆਪਦੇ ਪਸ਼ੂ ਸਾਂਭਦਾ, ਸਾਰਾ ਦਿਨ ਡੰਗਰਾਂ ਨਾਲ ਡੱਕਰ ਹੁੰਦਾ ਗਾ, ਜੇ ਦਹੀਂ ਦੁੱਧ ਪਿਓਰ ਅਗਲਾ ਅਸੀਂ ਆਪਦੇ ਘਰੋਂ ਵੇਚ ਰਿਹਾ ਗਾ, ਤੇ ਦੂਜਿਆਂ ਨੂੰ ਕੀ ਤਕਲੀਫ ਹੁੰਦੀ ਹੈ? ਤੇ ਤੁਸੀਂ ਆਪਦੇ ਕੰਮ ਨਾਲ ਕੰਮ ਰੱਖੋ, ਆਪਦਾ ਕੰਮ ਕਰੋ। ਦਹੀਂ, ਮੱਖਣੀ, ਲੱਸੀ ਬਣਾ ਬਣਾ ਕੇ ਤੌਂਕਾਂ ਨਾਲ ਊਂ ਹੀ ਮੁਫਤ 'ਚ ਦੇਹੋ। ਜਿਹੜੇ ਰੋਕਦੇ ਟੋਕਦੇ ਆ ਨਾ, ਇਹ ਨਾਲੇ ਤਾਂ ਡੋਲੂ ਭਰਾ ਕੇ ਲੱਸੀ ਦਾ ਥੋਥੋਂ ਮੁਫਤ 'ਚ ਲੈ ਜਾਂਦੇ ਨੇ ਤੇ ਨਾਲੇ ਸੌ ਕੁਛ ਬੋਲਦੇ ਨੇ, ਇਹ ਵੀ ਲੱਸੀ ਵੇਚਦੇ ਨੇ। ਬਿਲਕੁਲ ਵੇਚੋ, ਕਮਾਈ ਹੈ ਵੀ, ਕੋਈ ਮੁਫਤ 'ਚ ਖੇਤ 'ਚੋਂ ਤੋੜਨ ਨਹੀਂ ਦਿੰਦਾ ਕੱਦੂ। ਤੁਸੀਂ ਇਹਨਾਂ ਦੇ ਹੱਟ 'ਤੇ, ਦੁਕਾਨ 'ਤੇ ਜਾ ਕੇ ਦੇਖ ਲਓ, ਕੋਈ ਤੁਹਾਨੂੰ ਇੱਕ ਟੌਫੀ ਮੁਫਤ ਚੱਕਣ ਦੇ ਦੂ?
ਤੇ ਤੁਸੀਂ ਕਾਹਤੋਂ ਐਵੇਂ ਲੱਸੀਆਂ ਦੇ ਭਰ ਭਰ ਕੇ ਢੋਲੀਆਂ, ਆਪਾਂ ਸ਼ਹਿਰਾਂ ਦੇ ਵਿੱਚ ਆਮ ਹੀ ਕਿਸੇ ਨਾਲ ਬਣਦੀ ਹੋਵੇ ਨਾ, ਆਪਾਂ ਉੱਠਦੇ ਬੈਠਦੇ ਬੰਦੇ ਉੱਥੇ ਹੋਣ ਤੇ ਢੋਲੀਆਂ ਭਰ ਭਰ ਕੇ ਤੋਰ ਦਿੰਦੇ ਨੇ ਵੀ ਚਲੋ ਲੈ ਜਾ, ਇੱਥੇ ਡੋਲਣੀ ਆ, ਕੁੱਤਿਆਂ ਨੂੰ ਪਾਉਣੀ ਆ, ਉੱਥੇ ਕਿਸੇ ਦੇ ਮੂੰਹ 'ਚ ਪੈ ਜੂ। ਬਥੇਰੇ ਘਰ ਦਿੰਦੇ ਹੁੰਦੇ ਸੀ, ਅਸੀਂ ਅੱਜ ਤੱਕ ਦਿੰਦੇ ਰਹੇ ਹਾਂ, ਪਰ ਬੁੱਧੂ ਪਸ਼ੂ ਸਮਝ ਛੱਡਿਆ ਪਿੰਡ ਵਾਲਿਆਂ ਨੂੰ। ਆਪਾਂ ਤਾਂ ਕਹਿੰਦੇ ਹਾਂ ਬਿਨਾਂ ਮਤਲਬ ਤੋਂ ਕਿਸੇ ਨੂੰ ਮੁਫਤ 'ਚ ਦੇਣ ਦੀ ਬਜਾਏ ਵੇਚੋ, ਦੋ ਪੈਸੇ ਬਣਾਓ ਵੀ। ਹਾਂ, ਗਰੀਬ ਗੁਰਬੇ ਨੂੰ ਤੁਹਾਡੇ ਘਰੇ ਆਇਆ, ਉਸ ਨੂੰ ਦਿਓ, ਜਿਵੇਂ ਤੁਹਾਡੀ ਮਰਜ਼ੀ ਹੈ, ਇੱਛਾ ਅਨੁਸਾਰ ਦੇ ਦਿਓ, ਜਿੰਨੀ ਅਗਲੇ ਦੇ ਮੂੰਹ 'ਚ ਪੈਂਦੀ ਹੈ ਉਹ ਠੀਕ ਹੈ। ਕਹਿਣ ਦਾ ਭਾਵ ਸਿਰਫ ਮੇਰਾ ਤਾਂ ਇਹੀ ਹੈ ਵੀ ਜੋ ਤੁਹਾਨੂੰ ਰੋਕਦਾ ਟੋਕਦਾ ਨਾ, ਉਹਨੂੰ ਇਗਨੋਰ ਕਰ ਦਿਓ ਕਿ ਤੁਰਦਾ ਲੱਗ। ਮਤਲਬ ਉਹਦੇ ਨਾਲ ਗੌਲ ਨਾ ਕਰੋ, ਉਹਦੀ ਗੱਲ 'ਤੇ ਗੌਰ ਬਿਲਕੁਲ ਨਾ ਕਰੋ। ਜਿਵੇਂ ਕਰਦਾ ਬੋਲਦਾ ਬੋਲੀ ਜਾਣ ਦਿਓ। ਜਿੱਦਣ ਤੁਸੀਂ ਹੋ ਗਏ ਕਾਮਯਾਬ, ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੂਗਾ। ਇਹ ਵੀ ਗੱਲ ਗੌਰ ਕਰਿਓ। ਉਹ ਦਿਨ ਕਹਿਣਗੇ ਤੈਥੋਂ ਬਿਨਾਂ ਤਾਂ ਸਿਆਣਾ ਕੋਈ ਹੈ ਹੀ ਨਹੀਂ। ਸਾਰੇ ਐਂ ਹੀ ਕਰਦੇ ਨੇ। ਤੇ ਤਾਂ ਹੀ ਕਹਿੰਦੇ ਹੁੰਦੇ ਨੇ, ਜੋ ਖੂਨ ਪੀਣ ਵਾਲੇ ਰਿਸ਼ਤੇ ਨੇ ਨਾ, ਇਹੀ ਖੂਨ ਪੀਂਦੇ ਨੇ, ਬੇਗਾਨੇ ਨਹੀਂ ਪੀਂਦੇ। ਤੇ ਜੋ ਮਾਰ ਮਾਰਦੇ ਨੇ, ਇਹ ਵੀ ਆਪਦੇ ਹੀ ਮਾਰਦੇ ਨੇ, ਬੇਗਾਨੇ ਤਾਂ ਕੋਈ ਤੁਹਾਡੇ ਵਾਹ ਵੱਲ ਝਾਕ ਨਹੀਂ ਸਕਦੇ ਹੁੰਦੇ। ਤੇ ਵਿੱਚ ਭੇਤੀ ਆਪਦਾ ਹੀ ਹੁੰਦਾ ਗਾ। ਕਹਿੰਦੇ ਨੇ ਰਾਵਣ ਨੂੰ ਤਾਂ ਮਰਿਆ ਸੀ ਨਾ, ਉਸਦਾ ਭਰਾ ਰਲਿਆ ਸੀ। ਆਪਣਾ ਵਿੱਚ ਰਲਦਾ ਹੁੰਦਾ ਕੋਈ। ਪਹਿਲੀ ਗੱਲ ਤਾਂ ਦੱਸੋ ਹੀ ਨਾ ਕਿਸੇ ਨੂੰ ਜੇ ਤੁਸੀਂ ਕੰਮ ਕਰ ਰਹੇ ਹੋ। ਬਸ ਜੇ ਤੁਹਾਨੂੰ ਲੱਗਦਾ ਨਾ ਸਾਰੇ ਜਾਣੇ ਤੁਹਾਡੀਆਂ ਲੱਤਾਂ ਬਾਹਾਂ ਖਿੱਚਣਗੇ, ਬਿਨਾਂ ਦੱਸੇ ਤੋਂ ਕੰਮ ਸ਼ੁਰੂ ਕਰੋ। ਜਿੱਦਣ ਹੋ ਗਿਆ ਆਪੇ ਨੇ ਕੰਮ ਤੁਹਾਡਾ ਬੋਲੂਗਾ, ਉਹਨਾਂ ਦੇ ਮੂੰਹ ਬੰਦ ਆਪੇ ਹੋ ਜਾਣਗੇ। ਕਈਆਂ ਦੇ ਔਰਤਾਂ ਦੇ ਚੈਨਲ ਬਹੁਤ ਸੋਹਣੇ ਚੱਲਦੇ ਪਏ ਨੇ ਤੇ ਉਹਨਾਂ ਦਾ ਵੀ ਇਹੀ ਕਹਿਣਾ ਗਾ, ਕਹਿੰਦੇ ਸਾਨੂੰ ਜਦੋਂ ਅਸੀਂ ਸ਼ੁਰੂ ਸ਼ੁਰੂ ਕੀਤਾ ਸੀਗਾ ਤੇ ਸਾਨੂੰ ਆਂਢ ਗੁਆਂਢ ਸਾਡੇ ਪਰਿਵਾਰ ਨੂੰ ਆ ਕੇ ਸੌ ਕੁਛ ਬੋਲਦਾ ਸੀਗਾ ਵੀ ਤੁਹਾਡੀ ਨੂੰਹ ਜਾਂ ਤੁਹਾਡੀ ਘਰ ਵਾਲੀ ਵੀ ਵੀਡੀਓ ਪਾਉਂਦੀ ਹੈ ਨਾ। ਤੇ ਅੱਜ ਕੱਲ੍ਹ ਉਹੀ ਕਹਿੰਦੇ ਨੇ ਵੀ ਸਾਡੀ ਵੀ ਨੂੰਹ ਨੂੰ ਸਿਖਾ ਦੇ, ਸਾਡੀ ਵੀ ਕੁੜੀ ਨੂੰ ਸਿਖਾ ਦੇ। ਇਹ ਹੁੰਦਾ ਗਾ, ਜੋ ਅੱਜ ਤੁਹਾਨੂੰ ਬੋਲਦੇ ਨੇ, ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਨਗੇ ਇੱਕ ਦਿਨ। ਤੇ ਬਸ ਆਪਦੇ ਕੰਮ ਦੇ ਪ੍ਰਤੀ ਧਿਆਨ ਦਿਓ, ਪਰ ਕੰਮ ਚੰਗਾ ਕਰੋ, ਛੋਟਾ ਕਰ ਲਓ, ਥੋੜ੍ਹਾ ਕਰ ਲਓ ਤੇ ਕੰਮ ਵਧੀਆ ਕਰੋ, ਜਿਹਦੇ ਵਿੱਚ ਤੁਹਾਨੂੰ ਸੇਧ ਮਿਲੇ। ਦੇਖੋ, ਇਹ ਚੈਨਲ ਚੱਲਦੇ ਹੌਲੀ ਹੌਲੀ ਹੁੰਦੇ ਨੇ, ਕਿਉਂਕਿ ਅਸ਼ਲੀਲਤਾ ਜ਼ਿਆਦਾ ਦੇਖੀ ਜਾਂਦੀ ਹੈ।
ਇਸ ਕਰਕੇ ਆਪਦਾ ਬੇਫਿਕਰ ਹੋ ਕੇ ਚੈਨਲ ਨੂੰ ਚਲਾਓ, ਚਾਹੇ ਥੋੜ੍ਹਾ ਚੱਲੇ, ਮਗਰ ਉਹ ਸਦਾ ਹਮੇਸ਼ਾ ਬਣਿਆ ਰਹਿਣਾ ਗਾ। ਉਹ ਚੀਜ਼ ਹਵਾ ਵਾਂਗੂ ਇੱਕਦਮ ਆਈ ਅਤੇ ਖਤਮ ਹੋ ਗਈ, ਉਹ ਵਾਲਾ ਕੰਮ ਨਹੀਂ ਹੋਣਾ। ਚੰਗਾ ਚੈਨਲ ਬਣਿਆ ਰਹਿੰਦਾ ਗਾ ਹਮੇਸ਼ਾ ਅਤੇ ਚੰਗਾ ਕੰਮ ਤੁਹਾਡਾ ਚੱਲਦਾ ਰਹੂਗਾ। ਕੋਈ ਵੀ ਕੰਮ ਆ, ਤੁਸੀਂ ਦੇਖ ਲਓ, ਇੱਕ ਨੰਬਰ ਦਾ ਕੰਮ ਆ। ਜੇ ਤੁਸੀਂ ਘਰੇ ਪਸ਼ੂ ਰੱਖੇ ਹੋਏ ਨੇ, ਦੁੱਧ ਦਾ ਕੰਮ ਕਰ ਲਓ, ਚੱਲਦਾ ਰਹੂ ਹਮੇਸ਼ਾ। ਅਤੇ ਜਿਹੜਾ ਦੂਜਾ ਕੰਮ ਆ ਨਸ਼ੇ ਪੱਤੇ ਦਾ, ਠੀਕ ਹੈ, ਉਹ ਕੰਮ ਕਰਨ ਲੱਗ ਜਾਓ, ਉਹਦੇ ਵਿੱਚ ਅੰਨ੍ਹਾਵਾਹ ਪੈਸਾ ਤਾਂ ਆਊਗਾ, ਮਗਰ ਬੜੀ ਜਲਦੀ ਮੂਧੇ ਮੂੰਹ ਡਿੱਗਦਾ ਬੰਦਾ ਉਹਦੇ ਵਿੱਚ। ਬਦਨਾਮੀ ਵੱਖਰੀ ਅਤੇ ਮੂਧੇ ਮੂੰਹ ਲੈ ਡਿੱਗਣਾ। ਅਤੇ ਇਸ ਕਰਕੇ ਵੀ ਜਿਹੜਾ ਇਮਾਨਦਾਰੀ ਵਾਲਾ ਕੰਮ ਆ ਨਾ, ਇੱਜ਼ਤ ਵਾਲਾ ਕੰਮ ਹੈ, ਚਾਹੇ ਹੌਲੀ ਹੌਲੀ ਗਰੋ ਕਰਦਾ, ਮਗਰ ਉਹਦੇ ਵਿੱਚ ਬਹੁਤ ਕੁਛ ਮਿਲਦਾ, ਸਕੂਨ ਮਿਲਦਾ, ਸਬਰ, ਸੰਤੋਖ ਸਭ ਕੁਝ ਮਿਲਦਾ ਗਾ। ਸੋ ਟੈਨਸ਼ਨ ਦੂਜਿਆਂ ਨੂੰ ਦਿਓ, ਕਾਮਯਾਬ ਹੋ ਜਾਓ, ਕੰਮ ਕਰੋ ਅਤੇ ਸਾਰਿਆਂ ਨੂੰ ਟੈਨਸ਼ਨ ਦਿਓ। ਜਦੋਂ ਤੁਸੀਂ ਚੰਗੀ ਕਮਾਈ ਕਰਨ ਲੱਗ ਪਏ, ਚੰਗਾ ਤੁਹਾਡਾ ਨਾਂ ਹੋ ਗਿਆ ਨਾ, ਅਤੇ ਟੈਨਸ਼ਨ ਹੋਊਗੀ ਉਹਨਾਂ ਨੂੰ ਜਿਹੜੇ ਤੁਹਾਡੇ 'ਤੇ ਨਿਗਾਹ ਰੱਖਣ ਵਾਲੇ, ਤੁਹਾਡੇ 'ਤੇ ਮੱਚਣ ਵਾਲੇ, ਤੁਹਾਨੂੰ ਹਮੇਸ਼ਾ ਦੁਖੀ ਦੇਖਣ ਵਾਲਿਆਂ ਨੂੰ ਟੈਨਸ਼ਨ ਜ਼ਰੂਰ ਹੋਊਗੀ। ਜਿਹੜੇ ਤੁਹਾਨੂੰ ਅੱਜ ਟੈਨਸ਼ਨ ਦੇ ਰਹੇ ਨੇ ਨਾ, ਤੁਹਾਨੂੰ ਅੱਗੇ ਵਧਣ ਨਹੀਂ ਦੇ ਰਹੇ, ਉਹਨਾਂ ਨੂੰ ਟੈਨਸ਼ਨ ਇੱਕ ਦਿਨ ਜ਼ਰੂਰ ਮਿਲੂਗੀ ਜਿੱਦਣ ਤੁਸੀਂ ਕਾਮਯਾਬ ਹੋ ਗਏ। ਚਲੋ, ਬਾਕੀਆਂ ਗੱਲਾਂ ਫਿਰ ਕਿਤੇ ਲੈ ਕੇ ਆਵਾਂਗੇ, ਨਹੀਂ ਤਾਂ ਫਿਰ ਟੌਪਿਕ ਬੜਾ ਲੰਮਾ ਹੋ ਜਾਂਦਾ। ਅਤੇ ਇਸੇ ਟੌਪਿਕ 'ਤੇ ਕਿਤੇ ਫਿਰ ਗੱਲਾਂ ਕਰਾਂਗੇ। ਕੋਈ ਗਲਤੀ ਹੋ ਗਈ ਹੋਏ ਤਾਂ ਮਾਫ ਕਰਨਾ। ਸਤਿ ਸ੍ਰੀ ਅਕਾਲ ਜੀ।